ਇੱਥੋਂ ਸ਼ੁਰੂ ਹੋਈ ਆ। ਆ ਗਏ ਮੰਡੀ ਤੋਂ ਉੱਪਰ ਉਹਦੀ ਰੰਗ ਹਨ।
ਉਹ ਉੱਥੇ ਵੱਜਣਾ ਤਾਂ ਹੋਰ।
ਹਾਂ।
ਇਹ ਇੱਥੋਂ ਫੇਰ ਲੱਗ ਜਾਣਾ।
ਇੱਥੋਂ ਆ ਇੱਥੇ ਇਸ ਜਗ੍ਹਾ ਤੇ ਆ, ਹਾਂ। ਆ ਲੈ ਐ ਸੱਚੇ ਪਾਤਸ਼ਾਹ ਐ ਨਾਲ ਟੱਚ ਹੋ ਗਈ ਨਾ, ਮਤਲਬ ਕਿ ਟੱਚ ਮੈਂ ਦੇਖੀ ਆ, ਡਿੱਗੀ ਨਾ ਮੇਰੇ ਪਾਸ ਦੇਖੀ ਆਪਣੇ ਆਪ ਇੱਥੇ।
ਉਹ ਉੱਚ ਵੱਜਣਾ, ਉਧਰੋਂ ਅੱਠ ਪੈ ਗਿਆ, ਉਧਰ ਉੱਚ ਵੱਜਣਾ, ਉਹਦੇ ਵੀ ਟੱਚ ਹੋਈ ਪਈ। ਉਹ ਇਧਰੋਂ ਛੜਾ ਮਾਰਨੀ, ਉਹ ਉੱਚੀ ਹੁੰਦਾ।
ਹਾਂ, ਦੇਖੀ ਮੈਂ ਕਿਹਾ ਵੀ ਕਿੰਨੀ ਦੂਰ ਕਦੋਂ ਹੋਈ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਕਸਬਾ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਇੱਕ ਘੋੜੀਆਂ ਦਾ ਸ਼ੌਕੀਨ ਪਰਿਵਾਰ, ਜਿਸ ਨੇ ਪਹਿਲਾਂ ਵੀ ਘੋੜੀਆਂ ਰੱਖੀਆਂ ਹੋਈਆਂ ਸੀ, ਪਿਛਲੇ ਕਾਫੀ ਸਮੇਂ ਤੋਂ ਘੋੜੀਆਂ ਦਾ ਪਾਲਣ ਦਾ ਸ਼ੌਂਕ ਰੱਖਦਾ ਤੇ ਉਸ ਨੇ ਇੱਕ ਘੋੜੀ ਜੋ ਬਹੁਤ ਹੀ ਸ਼ਾਨਦਾਰ ਨਸਲ ਦੀ ਘੋੜੀ ਸੀ, ਪਿਛਲੇ ਸਮੇਂ ਤੋਂ ਲੈ ਕੇ ਆਇਆ ਸੀ, ਬੜੀਆਂ ਆਸਾਂ ਉਮੀਦਾਂ ਨਾਲ ਲੈ ਕੇ ਆਇਆ ਸੀ, ਪਰ ਉਸ ਘੋੜੀ ਦੀ ਬੀਤੀ ਰਾਤ ਜਿਹੜੀ ਆ ਪਰਿਵਾਰ ਦੇ ਦੱਸਣ ਦੇ ਮੁਤਾਬਕ ਬਿਜਲੀ ਦਾ ਕਰੰਟ ਲੱਗਣ ਨਾਲ ਉਸ ਦੀ ਮੌਤ ਹੋ ਜਾਂਦੀ ਤੇ ਉਸ ਪਰਿਵਾਰ ਨੂੰ ਲੱਖਾਂ ਰੁਪਏ ਦਾ ਘਾਟਾ ਪੈ ਜਾਂਦਾ। ਤੇ ਸਾਡੇ ਨਾਲ ਉਹ ਪਰਿਵਾਰਕ ਮੈਂਬਰ ਆ ਜਿਨ੍ਹਾਂ ਦੇ ਚਿਹਰੇ ਤੇ ਸਾਫ਼ ਚਿੰਤਾ ਦੀਆਂ ਲਕੀਰਾਂ ਦਿਖਾਈ ਦੇ ਰਹੀਆਂ, ਕਿਉਂਕਿ ਅਚਾਨਕ ਇੱਕ ਵਾਰ ਜਾਂ ਇੱਕਦਮ ਪਰਿਵਾਰ ਤੇ ਲੱਖਾਂ ਦਾ ਜਿਹੜਾ ਨੁਕਸਾਨ ਹੋ ਜਾਵੇ ਤਾਂ ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ। ਆਓ ਆਪਾਂ ਉਸ ਲੜਕੇ ਨਾਲ ਗੱਲ ਕਰਦੇ ਹਾਂ। ਭਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਠੀਕ, ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਜੀ ਸਿੱਧਵਾਂ ਬੇਟ ਹੈ ਜੀ।
ਇੱਕ ਬੜੀ ਦੁਖਦਾਈ ਖਬਰ ਜਿਹੜੀ ਦੇਖਣ ਨੂੰ ਮਿਲੀ ਆ, ਸੁਣਨ ਨੂੰ ਮਿਲੀ ਆ।
ਹਾਂਜੀ।
ਤੇ ਤੁਹਾਡੀ ਜਿਹੜੀ ਆ ਲੱਖਾਂ ਰੁਪਏ ਦੀ ਘੋੜੀ ਸੀ, ਰਾਤ ਜਿਹੜੀ ਆ ਉਹਦੀ ਮੌਤ ਹੋ ਗਈ।
ਹਾਂਜੀ।
ਕੀ ਕਾਰਨ ਸੀ ਜੀ?
ਉੱਥੇ ਹੀ ਬਿਜਲੀ ਦੀ ਸ਼ਾਰਟ ਹੋਈ ਅਤੇ ਅਰਥ ਆਉਣ ਦੇ ਨਾਲ, ਝਟਕਾ ਲੱਗਣ ਦੇ ਨਾਲ ਘੋੜੀ ਦੀ ਮੌਤ ਹੋ ਗਈ। ਮੈਨੂੰ ਵੀ ਕਰੰਟ ਲੱਗਾ, ਉੱਪਰ ਜਿਹੜਾ ਇੱਕ ਮੁੰਡਾ ਬੈਠਾ ਸੀ ਉਹਨੂੰ ਵੀ ਝਟਕਾ ਵੱਜਿਆ। ਜਦੋਂ ਘੋੜੀ ਨੂੰ ਖਿੱਚਣ ਲੱਗੇ ਅਸੀਂ ਤਾਂ ਸਾਨੂੰ ਫੇਰ ਦੁਬਾਰਾ ਤੋਂ ਕਰੰਟ ਵੱਜਿਆ। ਅਤੇ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਪੁਲਿਸ ਮੁਲਾਜ਼ਮ ਅਤੇ ਬਿਜਲੀ ਮਹਿਕਮਾ ਆ ਕੇ ਤਫਤੀਸ਼ ਕਰਨ ਅਤੇ ਸਾਨੂੰ ਬਣਦਾ ਮੁਆਵਜ਼ਾ ਦੇਣ।
ਸਭ ਤੋਂ ਪਹਿਲਾਂ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋ, ਤੁਹਾਡੇ ਕਿੰਨੀਆਂ ਘੋੜੀਆਂ ਇਸ ਸਮੇਂ ਆ?
ਸਾਡੇ ਕੋਲ 7 ਘੋੜੀਆਂ ਜੀ ਇਸ ਟਾਈਮ।
ਤੁਸੀਂ ਕਿੰਨੇ ਟਾਈਮ ਘੋੜੀਆਂ ਪਾਲਣ ਦਾ ਸ਼ੌਂਕ ਰੱਖਦੇ ਹੋ?
ਸਾਨੂੰ 4-5 ਸਾਲ ਹੋ ਗਏ ਜੀ ਘੋੜੀਆਂ ਰੱਖਦੇ ਨੂੰ।
ਠੀਕ ਆ। ਤੇ ਪਤਾ ਲੱਗਾ ਸੀ ਇਹ ਘੋੜੀ ਥੋੜ੍ਹਾ ਸਮਾਂ ਪਹਿਲਾਂ ਲੈ ਕੇ ਆਂਦੀ ਸੀ?
ਹਾਂਜੀ, ਇਹ ਦਰਸ਼ਨ ਸਿੰਘ ਅਬੂਪੁਰਾ ਜੀ ਤੋਂ ਲੈ ਕੇ ਆਂਦੀ ਸੀਗੀ ਘੋੜੀ।
ਠੀਕ ਹੈ ਜੀ।
ਅਤੇ ਇਹ ਆਪਾਂ 3.5 ਲੱਖ ਦੀ ਲਈ ਸੀ।
ਠੀਕ ਹੈ ਜੀ।
ਅਤੇ 1.5 ਲੱਖ ਰੁਪਈਆ ਦੇ ਕੇ ਇਹ ਘੋੜੀ ਕਵਰ ਕਰਵਾਈ ਸੀ।
ਠੀਕ ਹੈ, ਬਾਕੀ ਪੈਸੇ ਹਜੇ ਦੇਣੇ ਉਹਨਾਂ ਨੂੰ?
ਹਾਂਜੀ।
ਠੀਕ ਆ। ਤੇ ਦਰਸ਼ਕਾਂ ਜਾਣਕਾਰੀ ਸਾਂਝੀ ਕਰੋ, ਇਹ ਕਿਹੜੀ ਨਸਲ ਦੀ ਘੋੜੀ ਸੀ ਇਹ?
ਇਹ ਮਾਰਵਾੜੀ ਘੋੜੀ ਸੀਗੀ ਜੀ, ਇਹ 3 ਮਹੀਨਿਆਂ ਦੀ ਗੱਭਣ ਸੀ।
ਠੀਕ ਆ।
ਹਾਂਜੀ, ਅਤੇ ਇਹ ਮੱਥੇ ਪਟਾ ਸੀ, ਇੱਕ ਪੈਰ ਚਿੱਟਾ ਸੀਗਾ ਜੀ।
ਠੀਕ ਹੈ ਜੀ। ਇਹ ਤੁਸੀਂ ਆਪਣੇ ਘਰੋਂ ਰਸਤੇ ਵਿੱਚ ਕਿਵੇਂ ਲੈ ਕੇ ਗਏ ਸੀ?
ਅਸੀਂ ਸ਼ਾਮ ਨੂੰ ਰੋਜ਼ ਹੀ ਰਾਈਡਿੰਗ ਦਾ ਸ਼ੌਂਕ ਰੱਖਦੇ ਕਾਰਨ ਅਸੀਂ ਰੋਜ਼ ਹੀ ਸ਼ਾਮ ਨੂੰ ਗੇੜਾ ਕਢਾਉਣ ਲੈ ਕੇ ਜਾਂਦੇ ਹਾਂ ਘੋੜੀ ਨੂੰ।
ਠੀਕ ਹੈ।
ਅਤੇ ਅਸੀਂ ਜਾਂਦੇ ਪਏ ਸੀ ਅਤੇ ਘੋੜੀ ਨੂੰ ਇੱਕਦਮ ਝਟਕਾ ਲੱਗਾ, ਘੋੜੀ ਘੁੰਮ ਗਈ ਅਤੇ ਦੁਬਾਰਾ ਜਦੋਂ ਉਹ ਘੁੰਮ ਕੇ ਬਕਸੇ ਨਾਲ ਲੱਗੀ ਤਾਂ ਉਸ ਨੂੰ ਝਟਕਾ ਲੱਗਣ ਦੇ ਨਾਲ ਉਸਦੀ ਮੌਤ ਹੋ ਗਈ, ਉਹਦੇ ਪੂਰੀ ਬਾਡੀ 'ਚ ਕਰੰਟ ਆ ਗਿਆ ਸੀਗਾ ਜੀ।
ਠੀਕ ਹੈ ਜੀ। ਤੇ ਫਿਰ ਤੁਸੀਂ ਇਹਦੇ ਸੰਬੰਧਿਤ ਜਿਹੜੀ ਆ ਕੋਈ ਪੁਲਿਸ ਪ੍ਰਸ਼ਾਸਨ ਦੇ ਮਾਮਲਾ ਧਿਆਨ ਚ ਲਿਆਂਦਾ?
ਹਾਂਜੀ, ਅਸੀਂ ਥਾਣਾ ਸਿੱਧਵਾਂ ਬੇਟ ਵਿਖੇ ਦਰਖਾਸਤ ਦਿੱਤੀ ਆ ਅਤੇ ਬਿਜਲੀ ਮਹਿਕਮੇ ਨੂੰ ਵੀ ਦਰਖਾਸਤ ਦਿੱਤੀ ਆ ਵੀ ਸਾਡੀ ਤਫਤੀਸ਼ ਕੀਤੀ ਜਾਵੇ ਅਤੇ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਤੇ ਕੀ ਬਿਜਲੀ ਵਿਭਾਗ ਦੇ ਜਿਹੜੇ ਅਧਿਕਾਰੀ ਆ ਮੌਕੇ ਤੇ ਪਹੁੰਚੇ ਸੀ?
ਹਾਂਜੀ, ਉਹ ਰਾਤ ਆ ਕੇ ਦੇਖ ਕੇ ਗਏ ਆ ਜੀ ਸਾਰਾ ਮੁਆਵਜ਼ਾ। ਉਹਨਾਂ ਨੇ ਦੱਸਿਆ ਵੀ ਇੱਥੋਂ ਜ਼ਮੀਨ ਗਰਮ ਆ ਪੂਰੀ ਜਿੱਥੇ ਮੀਟਰ ਲੱਗੇ ਹਨ, ਅਤੇ ਉਹਨਾਂ ਨੇ ਆਪਦਾ ਤਫਤੀਸ਼ ਕੀਤੀ ਹੈ ਜੀ ਅਤੇ ਅੱਗੇ ਉਹ ਕਹਿੰਦੇ ਅਸੀਂ ਹੋਰ ਡੂੰਘੀ ਤਫਤੀਸ਼ ਕਰਾਂਗੇ ਅਤੇ ਇਹਦੀ ਜੜ੍ਹ ਤੱਕ ਜਾਵਾਂਗੇ।
ਤੇ ਇੱਥੇ ਜਿਹੜੇ ਲੋਕਾਂ 'ਚੋਂ ਚਰਚੇ ਸੁਣਨ ਨੂੰ ਮਿਲਦੇ ਆ, ਜਿੱਥੇ ਬਕਸਾ ਲੱਗਿਆ ਬਿਜਲੀ ਬੋਰਡ ਦਾ, ਉੱਥੋਂ ਕਹਿੰਦੇ ਵੀ ਕਾਫੀ ਜਿਹੜੀ ਧਰਤੀ ਗਰਮ ਦੇਖੀ ਗਈ ਸੀ।
ਹਾਂਜੀ, ਉੱਥੋਂ ਧਰਤੀ ਗਰਮ ਆ ਜੀ, ਅਸੀਂ ਆਪ ਵੀ ਹੱਥ ਲਾ ਕੇ ਪੈਰ ਲਾ ਕੇ ਦੇਖਿਆ ਜੀ, ਉੱਥੋਂ ਧਰਤੀ ਗਰਮ ਸੀ ਉਸ ਟਾਈਮ ਪੂਰੀ ਜਦੋਂ ਘੋੜੀ ਨੂੰ ਝਟਕਾ ਲੱਗਿਆ। ਅਤੇ ਉਸ ਤੋਂ ਬਾਅਦ 'ਚ ਬਿਜਲੀ ਵਿਭਾਗ ਵਾਲੇ ਆਏ ਆ ਜੀ ਅਤੇ ਆਉਣ ਤੋਂ ਬਾਅਦ 'ਚ ਉਹਨਾਂ ਨੇ ਸਾਰਾ ਚੈੱਕ ਕੀਤਾ ਅਤੇ ਉਦੋਂ ਬਾਅਦ 'ਚ ਸੁਬਾਹ ਧਰਤੀ ਉਨੀ ਨਹੀਂ ਗਰਮ ਸੀਗੀ ਜੀ।
ਠੀਕ ਹੈ ਜੀ। ਤੇ ਹੁਣ ਫਿਰ ਜੇ ਇੱਥੇ ਕੋਈ ਰਾਤ ਫਿਰ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਮੌਕਾ ਦੇਖਣ ਆਏ ਸੀ?
ਹਾਂਜੀ, ASI ਜੀ ਮੌਕਾ ਦੇਖਣ ਆਏ ਸੀ, ਨਾਲ ਉਹਨਾਂ ਦੇ ਕਾਂਸਟੇਬਲ ਸੀਗੇ। ਆ ਕੇ ਉਹਨਾਂ ਨੇ ਰਿਪੋਰਟ ਦਰਜ ਕੀਤੀ ਅਤੇ ਸਾਨੂੰ ਤਸੱਲੀ ਦਿੱਤੀ ਵੀ ਤੁਹਾਡੇ ਨਾਲ ਇਨਸਾਫ ਹੋਊਗਾ।
ਠੀਕ ਹੈ ਜੀ। ਤੇ ਹੁਣ ਤੁਸੀਂ ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਸਰਕਾਰ ਤੋਂ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਸਾਡੀ ਘੋੜੀ ਦਾ ਮੁਆਵਜ਼ਾ ਦਿੱਤਾ ਜਾਵੇ।
ਠੀਕ ਹੈ ਜੀ, ਧੰਨਵਾਦ। ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਪਿੰਡ ਅੱਬੂਪੁਰਾ ਜੀ।
ਠੀਕ ਹੈ ਜੀ।
ਹਾਂਜੀ, ਇਹ ਮੁੰਡੇ ਨੂੰ ਮੈਂ 3-4 ਮਹੀਨੇ ਪਹਿਲਾਂ ਘੋੜੀ ਦਿੱਤੀ ਸੀ ਜੀ 3.5 ਲੱਖ ਰੁਪਏ ਦੀ।
ਕੀ ਤੁਸੀਂ ਘੋੜੀਆਂ ਦਾ ਵਪਾਰ ਕਰਦੇ ਹੋ?
ਹਾਂਜੀ, ਮੈਂ ਵਪਾਰ ਕਰਦਾ ਜੀ।
ਠੀਕ ਹੈ ਜੀ।
ਹਾਂਜੀ, ਤੇ ਮੈਨੂੰ 3.5 ਲੱਖ ਰੁਪਏ ਦਿੱਤੀ ਸੀ ਤੇ ਕੁਛ ਪੈਸੇ ਇਹਨਾਂ ਨੇ ਮੈਨੂੰ ਦੇਤੇ ਸੀ, ਕੁਛ ਰਹਿੰਦੇ ਸੀ।
ਠੀਕ ਹੈ।
ਠੀਕ ਹੈ ਜੀ ਗੱਲ। ਇਹਨੇ ਵਿਚਾਰੇ ਨੇ ਮਿਹਨਤ ਕੀਤੀ, ਗੱਭਣ ਕਰਵਾਈ ਘੋੜੀ। ਠੀਕ ਹੈ ਜੀ। ਇਹ ਸ਼ਾਮ ਨੂੰ ਆਪਦੀ ਰੇਡਿੰਗ ਕਰਨ ਗਿਆ, ਜਵਾਕ ਉੱਪਰ ਬੈਠਾ ਸੀ।
ਠੀਕ ਹੈ।
ਤੇ ਮੁੜਦੇ ਹੋਏ ਜਦੋਂ ਇਹ ਨਾ ਬਕਸੇ ਨਾਲ ਟੱਚ ਹੋਣ ਨਾ, ਠੀਕ ਹੈ ਜੀ, ਘੋੜੀ ਨੂੰ ਲੱਗ ਗਿਆ ਕਰੰਟ। ਇਹਨਾਂ ਨੇ ਖਿੱਚ ਵਾਹਵਾ ਖਿੱਚੀ ਖੁੱਚੀ, ਠੀਕ ਹੈ ਜੀ ਗੱਲ, ਪਰ ਘੋੜੀ ਨੂੰ ਕਰੰਟ ਲੱਗ ਗਿਆ, ਘੋੜੀ ਦੀ ਮੌਕੇ ਤੇ ਮੌਤ ਹੋ ਗਈ। ਠੀਕ ਹੈ ਜੀ। ਅਸੀਂ ਇਹੀ ਬਿਜਲੀ ਮਹਿਕਮੇ ਨੂੰ ਕਹਿੰਦੇ ਵੀ ਇਹਨੂੰ ਵਿਚਾਰੇ ਨੂੰ ਮੁਆਵਜ਼ਾ ਦਵਾਇਆ ਜਾਵੇ ਬਣਦਾ ਪੁਲਿਸ ਪ੍ਰਸ਼ਾਸਨ।
ਇਹ ਤੁਸੀਂ ਘੋੜੀ ਕਿੰਨੇ ਕੁ ਦੀ ਵੇਚੀ ਸੀ ਇਹਨਾਂ ਨੂੰ?
ਇਹ 3.5 ਲੱਖ ਦੀ ਦਿੱਤੀ ਹੈ ਜੀ।
ਤੇ ਤੁਹਾਨੂੰ ਕਿੰਨੇ ਪੈਸੇ ਦਿੱਤੇ ਆ?
ਇਹਨੇ 2 ਲੱਖ ਰੁਪਈਆ ਦਿੱਤਾ ਜੀ।
ਹਜੇ 1.5 ਲੱਖ ਰੁਪਏ ਰਹਿੰਦਾ?
ਹਾਂ, ਰਹਿੰਦਾ ਜੀ, ਹਾਂਜੀ।
ਠੀਕ ਆ।
ਹਾਂਜੀ।
ਤੇ
ਚਲੋ ਇਹ ਮੁੰਡਾ ਸ਼ੌਂਕ ਰੱਖਦਾ, ਮੇਰੇ ਕੋਲੇ ਜਾਂਦਾ ਆਉਂਦਾ ਤੇ ਇਹ ਕਹਿੰਦਾ ਮੈਨੂੰ, ਕਹਿੰਦਾ ਵੀ ਅੰਕਲ ਘੋੜੀ ਲੈਣੀ ਆ, ਹੋਰ ਵੀ ਇਹਦੇ ਕੋਲੇ ਘੋੜੀਆਂ ਹੈਗੀਆਂ।
ਠੀਕ ਆ ਜੀ।
ਠੀਕ ਹੈ ਜੀ। ਇਹਦਾ ਮੁੰਡੇ ਦਾ ਬਹੁਤ ਨੁਕਸਾਨ ਹੋ ਗਿਆ ਜੀ ਵਿਚਾਰੇ ਦਾ।
ਤੇ ਇੱਥੇ ਜਿਹੜੀ ਖੁੰਡ ਚਰਚਾ ਇੱਕ ਆਮ ਹੀ ਦੇਖਣ ਨੂੰ ਮਿਲਦੀ ਆ ਜੀ, ਜਿਹੜੀ ਲੋਕਾਂ ਤੋਂ ਸੁਣਨ ਦੇ ਮੁਤਾਬਕ, ਜਿਹੜੀ ਇੱਥੇ ਲੋਕਾਂ ਨੇ ਚਰਚਾ ਵੀ ਕੀਤੀ ਆ ਵੀ ਜਿਹੜਾ ਬਕਸਾ ਲੱਗਿਆ ਇੱਥੇ, ਇੱਥੇ ਕਾਫੀ ਟਾਈਮ ਤੋਂ ਬਕਸੇ ਵਿੱਚ ਕਰੰਟ ਆ ਰਿਹਾ, ਸੱਚ ਹੈ?
ਹਾਂਜੀ, ਹਾਂਜੀ, ਇਹ ਘਰ ਆਸ ਗੁਆਂਢ ਕਹਿ ਰਿਹਾ, ਮੈਂ ਵੀ ਆਇਆ ਸੀ ਰਾਤ, ਇਹ ਕਹਿੰਦੇ ਵੀ ਕਰੰਟ ਆਉਂਦਾ ਬਕਸੇ ਦੇ ਵਿੱਚ। ਇਹਨਾਂ ਨੇ ਕੰਪਲੇਂਟ ਵੀ ਕੀਤੀ ਆ। ਇਹ ਕਹਿੰਦੇ ਵੀ ਅਸੀਂ ਸੱਪ ਵੀ ਮਰਿਆ ਹੋਇਆ ਵੇਖਿਆ ਪਹਿਲਾਂ ਜੀ।
ਠੀਕ ਆ।
ਇੱਥੇ ਬਕਸੇ ਨਾਲ ਲਾ ਕੇ ਜਾਣ ਦੀ ਅਸੀਂ ਕੰਪਲੇਂਟ ਕੀਤੀ ਆ ਇੱਕ ਦੋ ਵਾਰੀ ਤੇ ਬਿਜਲੀ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਰਾਤ ਮੁਲਾਜ਼ਮ ਆਏ ਵੀ ਸੀ ਜੀ, ਠੀਕ ਆ ਜੀ, ਉਹਨਾਂ ਨੇ ਚੈੱਕ ਕਰਿਆ, ਉਹਨਾਂ ਨੂੰ ਦਿਖਾਇਆ ਵੀ ਉੱਥੋਂ ਸਾਈਡ ਤੋਂ ਨਾ ਪੈਰ ਰੱਖ ਕੇ ਦੇਖਿਆ ਸੀ, ਉਹਨਾਂ ਨੇ ਵੀ ਵੇਖਿਆ ਵੀ ਸਾਈਡ ਦੇ ਵਿੱਚੋਂ ਜਿੱਥੇ ਬਕਸਾ ਲੱਗਿਆ ਉੱਥੇ ਗਰਮ ਬਹੁਤ ਹੁੰਦੀ ਆ ਧਰਤੀ।
ਠੀਕ ਹੈ।
ਹਾਂਜੀ, ਉਹ ਕਰੰਟ ਉਹਦੇ ਬਕਸੇ ਦੇ ਵਿੱਚ ਆਉਂਦਾ ਜੀ, ਜਾਣੀ ਦੀ ਆਸ ਗੁਆਂਢ ਸਾਰੇ ਘਰਾਂ ਕਹਿੰਦੇ ਆ ਵੀ ਹਾਂ ਕਰੰਟ ਆਉਂਦਾ ਸੀ ਜੀ ਇਹ 'ਚ।
ਠੀਕ ਹੈ।
ਹਾਂਜੀ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪਰਿਵਾਰ ਦੇ ਦੱਸਣ ਮੁਤਾਬਕ ਤੇ ਜਦੋਂ ਇੱਥੇ ਪੱਤਰਕਾਰਾਂ ਦੀ ਟੀਮ ਪਹੁੰਚੀ ਆ ਤੇ ਇੱਥੇ ਆਸ-ਪਾਸ ਦੇ ਲੋਕਾਂ ਨੇ ਦੱਸਿਆ ਵੀ ਇਹ ਬਕਸੇ ਦੇ ਵਿੱਚ ਜਿਹੜਾ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਕਰੰਟ ਆ ਰਿਹਾ ਵਾ ਤੇ ਅਸੀਂ ਸਮੇਂ-ਸਮੇਂ ਤੇ ਜਿਹੜਾ ਬਿਜਲੀ ਵਿਭਾਗ ਨੂੰ ਅਸੀਂ ਜਾਣੂ ਕਰਵਾ ਚੁੱਕੇ ਹਾਂ। ਪਰ ਹੁਣ ਆਪਾਂ ਦੇਖਦੇ ਹਾਂ ਵੀ ਜਿਹੜਾ ਬਿਜਲੀ ਦਾ ਵਿਭਾਗ ਆ, ਇਹ ਚੰਗੀ ਤਰ੍ਹਾਂ ਪੜਤਾਲ ਕਰਕੇ ਜਿਹੜਾ ਅਸਲ ਘੋੜੀ ਮਰਨ ਦਾ ਕਾਰਨ ਜਾਂ ਇਹ ਕਿੱਥੋਂ ਘੋੜੀ ਨੂੰ ਕਰੰਟ ਲੱਗਿਆ, ਬਕਸੇ 'ਚੋਂ ਆਇਆ ਜਾਂ ਹੋਰ ਪਾਸੇ ਕਰੰਟ ਆਇਆ, ਇਹ ਇੱਕ ਵੱਡਾ ਪੜਤਾਲ ਦਾ ਵਿਸ਼ਾ ਵਾ। ਪਰ ਜਿਹੜਾ ਪਰਿਵਾਰ ਦਾ ਨੁਕਸਾਨ ਹੋ ਗਿਆ, ਆਪਾਂ ਹੋਰ ਵੀ ਇੱਥੇ ਸਾਡੇ ਨਾਲ ਜਿਹੜੇ ਵਿਅਕਤੀ ਜੁੜੇ ਆ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਜਸਵਿੰਦਰ ਸਿੰਘ ਜੀ।
ਤੇ ਕੀ ਕਹਿਣਾ ਚਾਹੁੰਦੇ ਆ ਅੱਜ ਫਿਰ?
ਮੈਂ ਕਹਿੰਦਾ ਜੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਘੋੜੀ ਬਕਸੇ ਨਾਲ ਲੱਗੀ, ਅਸੀਂ ਮੌਕੇ ਤੇ ਹੀ ਸੀ ਉਦੋਂ ਤੇ ਸਾਨੂੰ ਵੀ ਕਰੰਟ ਲੱਗਿਆ ਜਦੋਂ ਅਸੀਂ ਘੋੜੀ ਨੂੰ ਇੱਕਦਮ ਨੰਗੇ ਹੱਥੀਂ ਹੱਥ ਪਾਇਆ ਨਾ, ਸਾਨੂੰ ਕਰੰਟ ਵੱਜਿਆ ਵਾ, ਝਟਕਾ ਵੱਜਿਆ।
ਠੀਕ ਹੈ। ਠੀਕ ਹੈ।
ਅਸੀਂ ਚਾਹੁੰਦੇ ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਮੁੰਡਾ ਵਿਚਾਰਾ ਗਰੀਬ ਹੈ ਜੀ, ਮਿਹਨਤ ਕਰਕੇ ਘੋੜੀ ਲਿਆਂਦੀ ਸੀ ਇਹਨੇ, ਹਜੇ ਪੈਸੇ ਰਹਿੰਦੇ ਵੀ ਆ, ਜਿਵੇਂ ਅੱਗੇ ਦੱਸਿਆ ਵੀਰ ਨੇ ਤੁਹਾਨੂੰ, ਵੀ ਇਹਨੂੰ ਇਨਸਾਫ ਦਿੱਤਾ ਜਾਵੇ ਬਾਈ। ਹੁਣ ਇਹਨਾਂ ਮੁਲਾਜ਼ਮ, ਮੇਰੀ ਬੇਨਤੀ ਹੈ ਸਾਰਿਆਂ ਮੂਹਰੇ।
ਠੀਕ।
ਬਸ ਇਹੀ।
ਨਾਮ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ ਹੈ ਜੀ।
ਤੇ ਅੱਜ ਜਿਹੜਾ ਲੱਖਾਂ ਦਾ ਨੁਕਸਾਨ ਹੋ ਗਿਆ, ਫਿਰ ਕੀ ਕਹਿਣਾ ਚਾਹੁੰਦੇ ਆ ਜੀ?
ਵੇਖੋ ਜੀ, ਇਹ ਹੁਣ ਲਾਈਟ ਲੱਗੀ ਆ, ਬੱਚੇ ਲੈ ਕੇ ਜਾਂਦੇ ਆ, ਘੋੜੀਆਂ ਦਾ ਬਹੁਤ ਸ਼ੌਂਕ ਆ, ਦੋਨੇ ਭਰਾ ਇਹਨਾਂ ਤੇ ਇੱਲਣ ਹੋਏ ਰਹਿੰਦੇ ਆ। ਤੇ ਛੋਟਾ ਬੱਚਾ ਤਾਂ ਵੀ ਕੇਸ ਵੀ ਨਹੀਂ ਆਪਦੇ ਵਾਹੁੰਦਾ ਗਾ ਤੇ ਨਹਾਉਂਦਾ। ਤੇ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਥਾਣੇ ਵਾਲਿਆਂ ਨੂੰ ਵੀ ਅਸੀਂ ਇਹੀ ਗੱਲ ਕਹਿੰਦੇ ਆ ਕਿ ਇਹ ਇਨਸਾਫ ਦਿੱਤਾ ਜਾਵੇ ਕਿ ਜਾਂ ਘੋੜੀ ਨੀਚੇ ਬਕਸਿਆਂ ਦੇ ਲਾਈਟ ਸੀ ਜਾਂ ਬਕਸਿਆਂ ਦੇ ਵਿੱਚ ਸੀ, ਕੋਈ ਵੀ ਕਾਰਨ ਹੋਇਆ ਤਾਂ ਉਸ ਦੀ ਮੌਤ ਹੋ ਗਈ। ਮੇਰੇ ਬੱਚੇ ਕੁਮਲਾਏ ਹੋਏ ਸਾਥੋਂ ਵੇਖੇ ਨਹੀਂ ਜਾਂਦੇ ਤੇ ਅਸੀਂ ਨਾ ਕਿਸੇ ਦਾ ਕੋਈ ਵੇਖਿਆ ਹੈ ਤਾਰਾਂ ਦਾ ਕੋਈ ਕਾਰਨ ਅੱਜ ਤੱਕ ਤੇ ਨਾ ਹੋਇਆ ਹੈ ਕਾਰਨ ਇਹ ਜਿਹਾ ਕੋਈ। ਰਾਤ ਪਹਿਲਾਂ ਵਛੇਰੇ ਨੂੰ ਲੱਗੀ ਆ ਲਾਈਟ, ਤਾਂ ਉਸ ਤੋਂ ਬਾਅਦ ਇਹਨਾਂ ਨੇ ਖਿੱਚ ਕੇ ਵਛੇਰਾ ਪਾਸੇ ਕਰ ਲਿਆ। ਉਸ ਤੋਂ ਬਾਅਦ ਬੇਟੇ ਦਾ ਜਨਮ ਦਿਨ ਸੀਗਾ ਤੇ ਲੈ ਕੇ ਚਲੇ ਗਏ ਵੀ ਚਲੋ ਆਪਾਂ ਵੀਡੀਓ ਬਣਾ ਲੈਂਦੇ ਹਾਂ, ਇਹਨੂੰ ਗੇੜਾ ਦੇ ਦਿੰਦੇ ਹਾਂ, ਸ਼ੌਂਕ ਆ ਬੱਚੇ ਨੂੰ ਬਹੁਤ। ਤਾਂ ਉਹ ਬੱਚਾ ਵੀ ਜਦੋਂ ਘੋੜੀ ਕੰਬਣ ਲੱਗ ਗਈ, ਲਾਈਟ ਲੱਗੀ, ਤਾਂ ਉਹ ਛਾਲ ਮਾਰ ਗਿਆ। ਉਸ ਨੂੰ ਅਸੀਂ ਨੱਪ ਘੁੱਟ ਲਿਆ ਵੀ ਚਲੋ ਇਹਦੇ ਵਿੱਚ ਕਰੰਟ ਹੋਊਗਾ। ਤੇ ਜਾਣੀ ਦੀ ਸਾਡਾ ਘਰ ਦੇ ਵਿੱਚ ਉਹ ਇਹੋ ਜਿਹਾ ਬੱਚਾ ਸੀਗਾ ਜਾਨਵਰ ਕਿ ਸਾਡਾ ਮਨ ਨਹੀਂ ਲੱਗਦਾ ਗਾ ਕਿ ਇੰਨੀ ਮਹਿੰਗੀ ਘੋੜੀ ਸਾਨੂੰ ਇਹੋ ਜਿਹੀ ਕਿਤੋਂ ਨਹੀਂ ਮਿਲਣੀ।
ਸਰਕਾਰ ਕੀ ਮੰਗ ਕਰਦੇ ਆ ਜੀ?
ਸਰਕਾਰ ਤੋਂ ਜੀ ਇਨਸਾਫ ਮਿਲਣਾ ਚਾਹੀਦਾ ਸਾਨੂੰ, ਵੀ ਉਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ ਜਾਂ ਕੁਛ ਵੀ ਕੋਈ ਵੀ ਕਾਰਨ ਹੈ, ਸਾਨੂੰ ਸਰਕਾਰ ਮਦਦ ਦੇਵੇ।
ਠੀਕ, ਧੰਨਵਾਦ।